ਬੀਤੀ ਰਾਤ ਚੋਰਾਂ ਵੱਲੋਂ ਥਾਣਾ ਗੁਰਾਇਆ ਦੀ ਚੌਂਕੀ ਦੁਸਾਂਝ ਕਲਾਂ ਦੇ ਪਿੰਡ ਸਰਹਾਲ ਮੁੰਡੀ 'ਚ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਅਣਪਛਾਤੇ ਚੋਰ 9 ਤੋਲੇ ਸੋਨੇ ਦੇ ਗਹਿਣੇ, ਅੱਧਾ ਕਿਲੋ ਚਾਂਦੀ ਦੇ ਗਹਿਣੇ, 42,000 ਨਕਦੀ ਚੋਰੀ ਕਰਕੇ ਲੈ ਗਏ। ਇਸ ਘਟਨਾ ਦੀ ਜਾਣਕਾਰੀ ਦਿੰਦਿਆਂ ਘਰ ਦੇ ਮਾਲਿਕ ਅਜਮੇਰ ਸਿੰਘ ਪੁੱਤਰ ਅਜੀਤ ਸਿੰਘ ਵਾਸੀ ਸਰਹਾਲ ਮੁੰਡੀ ਥਾਣਾ ਗੁਰਾਇਆ ਨੇ ਦੱਸਿਆ ਕਿ ਉਹ ਰਿਸ਼ਤੇਦਾਰਾਂ ਨੂੰ ਮਿਲਣ ਗਏ ਸਨ। ਘਰ ਦੀ ਚਾਬੀ ਗੁਆਂਢੀਆਂ ਨੂੰ ਦੇ ਕੇ ਗਏ ਸਨ। ਜਦੋਂ ਉਸਨੇ ਆ ਕੇ ਵੇਖਿਆ, ਅੰਦਰ ਦਰਵਾਜ਼ੇ ਦੇ ਤਾਲੇ ਟੁੱਟੇ ਹੋਏ ਸਨ। ਜਿਨ੍ਹਾਂ ਸਾਨੂੰ ਚੋਰੀ ਦੀ ਘਟਨਾ ਬਾਰੇ ਦੱਸਿਆ, ਅਸੀਂ ਆ ਕੇ ਵੇਖਿਆ ਕਿ ਚੋਰਾਂ ਨੇ ਘਰ ਦੇ ਤਾਲੇ ਤੋੜੇ ਹੋਏ ਸਨ, ਅੰਦਰ ਸਮਾਨ ਖਿਲਰਿਆ ਹੋਇਆ ਹੈ। ਜਦੋਂ ਵੇਖਿਆ 9 ਤੋਲੇ ਦੇ ਸੋਨੇ ਦੇ ਗਹਿਣੇ, ਅੱਧਾ ਕਿਲੋ ਚਾਂਦੀ ਦੇ ਗਹਿਣੇ, 42,000 ਦੀ ਨਕਦੀ, 250 ਡਾਲਰ ਚੋਰ ਚੋਰੀ ਕਰਕੇ ਲੈ ਗਏ, ਜਿਸ ਦੀ ਸੂਚਨਾ ਪੁਲਿਸ ਚੌਂਕੀ ਦੁਸਾਂਝ ਕਲਾਂ ਦਰਜ ਕਰਵਾਈ ਗਈ ਹੈ। ਇਸ ਬਾਬਤ ਚੌਂਕੀ ਇੰਚਾਰਜ ਦੁਸਾਂਝ ਕਲਾਂ ਜੰਗ ਬਹਾਦਰ ਸਿੰਘ ਨਾਲ ਸੰਪਰਕ ਕਰਨ ਤੇ ਉਹਨਾਂ ਨੇ ਕਿਹਾ ਕਿ ਮਾਮਲਾ ਸ਼ੱਕੀ ਹੈ, ਜਿਸ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਪਿੰਡ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਖੰਗਾਲੀ ਜਾ ਰਹੀ ਹੈ।
ਤੇ ਸਰਹਾਲ ਮੁੰਡੀ ਅਸੀਂ ਕਿਰਾਏ 'ਤੇ ਰਹਿੰਦੇ ਹਾਂ ਤੇ ਮੈਨੂੰ ਚਾਬੀਆਂ ਦੇ ਕੇ ਗਏ ਸੀ ਪਿਛਲੇ ਬਾਹਰ ਦੀ ਵਿਹੜੇ ਦੀਆਂ, ਗ੍ਰਿਲ ਦੀ ਅਸੀਂ ਲਏ ਨਹੀਂ। ਰੋਟੀ ਪਾਉਣ ਆਈ ਸੀ ਡੋਗੀ ਨੂੰ ਮੈਂ 9 ਵਜੇ, ਜਦ ਮੈਂ ਦੇਖਿਆ ਵੀ ਜਿੰਦੇ ਭੰਨੇ ਹੋਏ ਸੀਗੇ।
ਜਿੱਦਾਂ ਇਹ ਇੱਕ ਦਿਨ ਪਹਿਲਾਂ ਗਏ ਆ, ਤੁਸੀਂ ਸ਼ਾਮ ਨੂੰ ਰੋਟੀ ਪਾਉਣਾ ਸੀ ਇਹਨਾਂ ਦੇ?
ਅਜਮੇਰ ਹੋਣਾ ਭਾਜੀ। ਸ਼ਾਮ ਨੂੰ 7 ਵਜੇ ਆਈ ਸੀ ਮੈਂ ਰੋਟੀ ਪਾਉਣ, ਉਦੋਂ ਬਿਲਕੁਲ ਠੀਕ ਸੀ ਤੇ ਜਦੋਂ ਮੈਂ ਸਵੇਰ ਨੂੰ 9 ਵਜੇ ਆਈ ਹਾਂ, ਉਦੋਂ ਜਿੰਦੇ ਭੰਨੇ ਹੋਏ ਸੀ ਗ੍ਰਿਲ ਦੇ।
ਤੇ ਤੁਸੀਂ ਇਸ ਸੰਬੰਧੀ ਇਹਨਾਂ ਨੂੰ ਦੱਸਿਆ ਸੀ?
ਫਿਰ ਮੈਂ ਆਂਢ ਗੁਆਂਢ ਮੈਂ ਇੰਦਰਜੀਤ ਦੀਦੀ ਨੂੰ ਦੱਸਿਆ, ਮੈਂ ਕਿਹਾ ਦੀਦੀ ਵੀ ਸਾਡੇ ਕੋਲ ਤਾਂ ਨੰਬਰ ਵੀ ਹੈ ਨਹੀਂ, ਵੀ ਤੁਹਾਡੇ ਕੋਲ ਨੰਬਰ ਹੈਗਾ, ਤੁਸੀਂ ਗੁਰਦੁਆਰੇ ਇਕੱਠੇ ਜਾਂਦੇ ਨਾ, ਵੀ ਇੱਕ ਦੂਜੇ ਦਾ ਨੰਬਰ ਹੁੰਦਾ ਆ। ਤੇ ਕਹਿੰਦੇ ਕੋਈ ਨਹੀਂ, ਮੈਂ ਫੋਨ ਕਰਦੀ ਹਾਂ। ਮੈਂ ਆਪ ਨਹੀਂ ਅੰਦਰ ਵੜੀ, ਮੈਂ ਉਸੇ ਵੇਲੇ ਰੋਟੀ ਕੁੱਤੇ ਨੂੰ ਬਾਅਦ 'ਚ ਪਾਈ, ਪਹਿਲਾਂ ਮੈਂ ਦੱਸ ਕੇ ਆਈ ਹਾਂ।
ਅਜਮੇਰ ਸਿੰਘ ਮੇਰਾ ਨਾਂ ਹੈ ਜੀ, ਫਾਦਰ ਅਜੀਤ ਸਿੰਘ, ਭਰਾ ਮੰਡੀ ਪਿੰਡ ਅਤੇ ਜ਼ਿਲ੍ਹਾ ਜਲੰਧਰ 'ਚ ਪੈਂਦਾ ਜੀ, ਚੌਂਕੀ ਪੈਂਦੀ ਆ ਦੋਸਾਂਝ ਕਲਾਂ। ਅਤੇ ਅਸੀਂ ਗਏ ਹਾਂ ਅਫਸੋਸ 'ਤੇ ਗਏ ਹਾਂ ਕੁਰਾਲੀ ਅਤੇ ਮੁੜ ਕੇ ਜਦੋਂ 9 ਵਜੇ ਸਾਨੂੰ ਕੱਲ੍ਹ ਫੋਨ ਗਿਆ ਜੀ ਅਤੇ ਚਾਬੀ ਮਤਲਬ ਅਸੀਂ ਛੋਟਾ ਜਿਹਾ ਮੈਂ ਰੱਖਿਆ ਕਤੂਰਾ, ਗੁਆਂਢੀਆਂ ਨੂੰ ਚਾਬੀ ਦੇ ਕੇ ਗਿਆ ਸੀਗਾ ਵੀ ਤੁਸੀਂ ਮਤਲਬ ਰੋਟੀ ਦੋ ਤਿੰਨ ਟਾਈਮ ਇਹਨੂੰ ਪਾ ਦਿਓ। ਅਤੇ ਮੁੜ ਕੇ ਸਾਨੂੰ ਕੱਲ੍ਹ 9 ਵਜੇ ਫੋਨ ਗਿਆ ਜੀ, ਜੋ ਉੱਥੇ ਤੁਰਨ ਲੜ ਕੇ ਲੱਗੇ ਹਾਂ, ਉਹਦੇ ਤੁਰਨ ਵੇਲੇ ਦਾ ਫੋਨ ਗਿਆ ਜੀ, ਆਹ ਕੰਮ ਤੁਹਾਡੇ ਕਹਿੰਦੇ ਜੀ ਹੋ ਗਿਆ। ਅਤੇ ਉਹਦੇ ਵਿੱਚ
ਤੁਹਾਡਾ ਕਿੰਨਾ ਕੀ ਕੀ ਨੁਕਸਾਨ ਤੁਹਾਡਾ ਅੱਗੇ?
ਸਾਡੇ ਜੀ 9 ਕੁ ਤੋਲੇ ਸੋਨਾ ਹੈ, ਦੋ ਚੈਨੀਆਂ ਅਤੇ ਦੋ ਮੁੰਦੀਆਂ, ਇੱਕ ਚੈਨੀ ਮੇਰੀ ਆ, ਦੋ ਮੁੰਦੀਆਂ, ਇੱਕ ਚੈਨੀ ਵਾਈਫ ਦੀ ਆ ਅਤੇ ਅੱਧਾ ਕਿਲੋ ਚਾਂਦੀ ਹੋਣੀ ਆ ਅਤੇ ਸੈੱਟ ਵੀ ਆ, ਇੱਕ ਸੈੱਟ ਆ ਜੀ।
ਤੇ ਕੋਈ ਨਗਦੀ ਵੀ ਲੈ ਕੇ ਗਏ ਆ?
ਠੀਕ ਹੈ, ਨਗਦੀ 42,000 ਰੁਪਈਆ ਹੈਗਾ ਜੀ।
ਤੁਸੀਂ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ?
ਅਤੇ $250 ਗੁੱਡੀਆਂ ਨੇ ਉੱਧਰੋਂ ਭੇਜਿਆ ਸੀਗਾ, ਇਹਨਾਂ ਰੱਖਿਆ, ਕਹਿੰਦੀ ਨਿਸ਼ਾਨੀ ਆ, ਅਤੇ ਉਹ ਵੀ ਹੈ ਹੀ ਕੁਛ ਨਹੀਂ ਗਾ, ਉਂਝਾ ਮਾਰ ਗਿਆ ਸਾਰਾ ਜੀ।
ਤੁਸੀਂ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ।
ਪੁਲਿਸ ਮੌਕੇ 'ਤੇ ਆਈ?
ਮੌਕੇ 'ਤੇ ਆਈ ਆ ਜੀ, 5:30 ਵਜੇ ਆਈ ਆ ਪੁਲਿਸ।
ਅੱਛਾ ਜੀ।
ਸ਼ਾਮ ਨੂੰ, ਕੱਲ੍ਹ ਸ਼ਾਮੀ।
ਅੱਛਾ ਜੀ।
ਨੌ ਰਾਤ ਦੀ ਚੋਰੀ ਹੋਈ ਹੈ ਅਤੇ ਮੈਂ ਸਮਝਦਾ ਜਿਹਨੇ ਮੈਨੂੰ ਫੋਨ ਕਰਿਆ, ਉਹਨਾਂ ਨੇ ਦੱਸਿਆ ਵੀ ਭਾਈ ਤੁਸੀਂ ਮਾੜਾ ਚੌਂਕੀ ਫੋਨ ਲਾ ਦਿਓ ਵੀ ਇੱਦਾਂ ਕਰਕੇ ਵੀ ਉਹ ਆ ਰਹੇ ਆ, ਵੀ ਆਹ ਕੰਮ ਹੋ ਗਿਆ। ਇਹ 5:30 ਵਜੇ ਆਏ ਆ ਜੀ।
ਅਤੇ ਹੁਣ ਤੁਸੀਂ ਪ੍ਰਸ਼ਾਸਨ ਕੀ ਮੰਗ ਕਰਦੇ ਆ?
ਮੰਗ ਕਰਦੇ ਆ ਵੀ ਜਿਹੜੀ ਬਣਦੀ ਕਾਰਵਾਈ ਹੋਵੇ।